ਪਾਰਟੀ ਦਾ ਵਲੰਟੀਅਰ ਕੌਣ ਹੁੰਦਾ ਹੈ? ਜਿਹੜਾ ਮਾੜਾ ਟਾਈਮ ਹੋਵੇ ਚਾਹੇ ਚੰਗਾ ਟਾਈਮ ਹੋਵੇ, ਪਾਰਟੀ 'ਚ ਖੜ੍ਹਾ। ਜਿਹੜੇ ਇਹ ਲੋਕਾਂ ਨੇ ਬੈਠ ਕੇ, ਜਿਹੜੀ ਮੈਂ ਦੇਖੀ ਸੀਗੀ ਵੀਡੀਓ, ਉਹਨਾਂ 'ਚੋਂ ਜਦੋਂ 2017 'ਚ ਪਾਰਟੀ ਥੋੜ੍ਹੀ ਜਿਹੀ ਡਾਊਨ ਚਲੀ ਗਈ ਸੀਗੀ, ਪਾਰਟੀ 'ਚ ਇਹ ਕੋਈ ਬੀਜੇਪੀ ਚਲਾ ਗਿਆ ਸੀ, ਕੋਈ ਕਾਂਗਰਸ ਚਲਾ ਗਿਆ ਸੀ, ਕੋਈ ਪੈਟਰੋਲ ਪੰਪਾਂ ਤੇ ਬੈਠ ਕੇ ਖਹਿਰਾ ਸਾਹਿਬ ਨੂੰ, ਖਹਿਰੇ ਦੇ ਪਾਰਟੀ ਨੂੰ ਫੰਡ ਦਿੰਦਾ ਸੀ। ਦੂਸਰਾ, ਇਹ ਕੀ ਬੋਲੇ ਨੇ, ਕੀ ਨਹੀਂ ਬੋਲੇ, ਮੈਨੂੰ ਉਸਦਾ ਕੋਈ ਮਤਲਬ ਨਹੀਂ। ਮੈਂ ਇੱਕ ਗੱਲ ਕਹੂੰਗੀ, ਹਾਥੀ ਆਪਦੀ ਮਸਤ ਚਾਲ ਚੱਲਦਾ, ਕੁੱਤੇ ਜੋ ਭੌਂਕਦੇ ਭੌਂਕਦੇ ਰਹਿਣ, ਮੈਨੂੰ ਇਸਦਾ ਕੋਈ ਫਰਕ ਨਹੀਂ ਪੈਂਦਾ। ਮੈਂ ਰਾਜਪੁਰਾ 'ਚ ਉਹ ਕੰਮ ਕਰ ਰਹੀ ਹਾਂ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ। ਜਿੱਦਣ ਮੇਰੀ ਜਨਤਾ ਨੇ ਮੈਨੂੰ ਕਿਹਾ ਵੀ ਤੁਸੀਂ ਆਹ ਗਲਤ ਕੰਮ ਕੀਤਾ ਹੈ ਜਾਂ ਇਹ ਕੰਮ ਤੁਸੀਂ ਗਲਤ ਹੋ ਤੁਸੀਂ ਇੱਥੇ, ਮੈਂ ਉਹਨਾਂ ਨੂੰ ਜਵਾਬ ਦੇਵਾਂਗੀ, ਮੈਂ ਇਹਨਾਂ ਨੂੰ ਜਵਾਬ ਦੇਣਾ ਵੀ ਨਹੀਂ ਦਿੰਦੀ। ਸ਼ੇਰ ਸਿੰਘ ਜੀ ਨੂੰ ਫੋਨ ਕੀਤਾ, ਕਹਿੰਦੇ ਜੀ ਇੱਕ ਜਨਾਨੀ ਨੂੰ ਟਿਕਟ ਮਿਲੀ ਹੈ, ਕੋਈ ਚੱਜ ਦੇ ਬੰਦੇ ਨੂੰ ਮਿਲੀ ਹੁੰਦੀ ਤਾਂ ਅਸੀਂ ਸਾਥ ਲੱਗਦੇ। ਮਤਲਬ ਇਹਨਾਂ ਲਈ ਔਰਤਾਂ ਦੀ ਤਾਂ ਇਹ ਕਦਰ ਹੈ। ਔਰ ਮੈਂ ਇਹ ਵੀ ਕਹੂੰਗੀ, 27 ਚ ਦੇਖਿਓ ਇਹਨਾਂ ਚੋਂ ਕਿੰਨੇ ਕੁ ਇੱਥੇ ਖੜਦੇ ਆ ਤੇ ਕਿੰਨੇ ਕੁ ਭੱਜਣਗੇ, ਉਹ ਵੀ ਤੁਹਾਡੇ ਸਾਹਮਣੇ ਆ। ਸਾਰੇ ਐਮਐਲਏ ਦੇ ਕੈਂਡੀਡੇਟ ਹੈ, ਇਹ ਇੱਕ ਦੂਜੇ ਦੀਆਂ ਟੰਗਾਂ ਇਹੀ ਖਿੱਚਣਗੇ, ਕੋਈ ਧੜਾ ਨਹੀਂ ਹੈ। ਇਹ ਐਮਐਲਏ ਦੇ ਕੈਂਡੀਡੇਟ ਹੈ। 27 'ਚ ਤੁਸੀਂ ਦੇਖਿਓ ਇੱਕ ਦੂਜੇ ਦੀਆਂ ਟੰਗਾਂ ਕਿਵੇਂ ਖਿੱਚਣਗੇ। ਵੀ ਹਾਥੀ ਆਪਦੀ ਮਸਤ ਚਾਲ ਚੱਲਦਾ, ਕੁੱਤੇ ਭੌਂਕ ਰਹੇ, ਮੈਂ ਕਿਹਦਾ ਕਿਹਦਾ, ਗਲੀ ਗਲੀ ਕੁੱਤੇ ਹੈ। ਤਾਂ ਮੈਨੂੰ ਅੱਜ ਇੱਕ ਹੌਸਲਾ ਹੈ, ਮੈਨੂੰ ਇਹ ਲੱਗਦਾ ਹੈ ਕਿ ਮੈਂ ਤਰੱਕੀ ਕਰ ਰਹੀ ਹਾਂ, ਤਾਂ ਹੀ ਇਹ ਦੁਸ਼ਮਣਾਂ ਦਾ ਝੁੰਡ ਇਕੱਠਾ ਹੋ ਰਿਹਾ ਹੈ। ਉਹ ਗੱਲ ਹੈ ਕਿ ਕਹਿੰਦੇ ਗਿੱਦੜਾਂ ਦਾ ਝੁੰਡ ਫਿਰਦਾ ਹੈ ਤੇ ਸ਼ੇਰ ਮਾਰਨਾ, ਸ਼ੇਰ ਨੂੰ ਕੋਈ ਨਹੀਂ ਮਾਰ ਸਕਦਾ।
ਵਿਧਾਇਕਾ ਨੀਨਾ ਮਿੱਤਲ ਨੇ ਕੀਤੇ ਆਮ ਆਦਮੀ ਪਾਰਟੀ ਦੇ ਵਿੱਚ ਵਿਰੋਧ ਕਰ ਰਹੇ ਨੇਤਾਵਾਂ ਤੇ ਤਿੱਖੇ ਹਮਲੇ। ਵਿਧਾਇਕਾ ਨੇ ਕਿਹਾ, ਰਾਜਪੁਰਾ ਨੂੰ ਪਹਿਲੀ ਵਾਰ ਮਹਿਲਾ ਵਿਧਾਇਕ ਮਿਲਣ ਤੇ ਕੁਝ ਲੋਕਾਂ ਨੂੰ ਨਹੀਂ ਹੋ ਰਿਹਾ ਬਰਦਾਸ਼ਤ। ਵਿਧਾਇਕਾ ਨੇ ਕਿਹਾ, ਮੈਂ ਹਾਥੀ ਦੀ ਮਸਤ ਚਾਲ ਦੀ ਤਰ੍ਹਾਂ ਇਲਾਕੇ ਦਾ ਵਿਕਾਸ ਕਰਦੀ ਰਵਾਂਗੀ, ਗਿੱਦੜਾਂ ਦਾ ਝੁੰਡ ਸ਼ੇਰ ਦਾ ਸ਼ਿਕਾਰ ਨਹੀਂ ਕਰ ਸਕਦਾ।
ਮੈਂ ਇੱਕੋ ਹੀ ਗੱਲ ਕਹੂੰਗੀ ਕਿ ਜਿਹੜਾ ਤੁਸੀਂ ਕਹਿੰਦੇ ਹੋ ਪਾਰਟੀ ਦੇ ਵਲੰਟੀਅਰ ਹੈ, ਪਾਰਟੀ ਦਾ ਵਲੰਟੀਅਰ ਕੌਣ ਹੁੰਦਾ ਹੈ? ਜਿਹੜਾ ਮਾੜਾ ਟਾਈਮ ਹੋਵੇ ਚਾਹੇ ਚੰਗਾ ਟਾਈਮ ਹੋਵੇ, ਪਾਰਟੀ 'ਚ ਖੜ੍ਹਾ। ਜਿਹੜੇ ਇਹ ਲੋਕਾਂ ਨੇ ਬੈਠ ਕੇ, ਜਿਹੜੀ ਮੈਂ ਦੇਖੀ ਸੀਗੀ ਵੀਡੀਓ, ਉਹਨਾਂ ਚੋਂ ਜਦੋਂ 2017 'ਚ ਪਾਰਟੀ ਥੋੜ੍ਹੀ ਜਿਹੀ ਡਾਊਨ ਚਲੀ ਗਈ ਸੀਗੀ, ਪਾਰਟੀ 'ਚ ਇਹ ਕੋਈ ਬੀਜੇਪੀ ਚਲਾ ਗਿਆ ਸੀ, ਕੋਈ ਕਾਂਗਰਸ ਚਲਾ ਗਿਆ ਸੀ, ਕੋਈ ਪੈਟਰੋਲ ਪੰਪਾਂ ਤੇ ਬੈਠ ਕੇ ਖਹਿਰਾ ਸਾਹਿਬ ਨੂੰ, ਖਹਿਰੇ ਦੇ ਪਾਰਟੀ ਨੂੰ ਫੰਡ ਦਿੰਦਾ ਸੀਗਾ। ਤਾਂ ਇਹਨਾਂ ਨੂੰ ਅਸੀਂ ਠੀਕ ਹੈ ਦਿਖਾਵੇ ਲਈ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈ। ਮੇਰੇ ਇਲੈਕਸ਼ਨਾਂ ਵੇਲੇ ਇਹ ਕਦੇ ਨਹੀਂ ਰਾਜੀ ਸੀ ਕਿ ਆਮ ਆਦਮੀ ਪਾਰਟੀ ਜਿੱਤੇ। ਇਹਨਾਂ ਨੇ ਕਾਂਗਰਸ ਨੂੰ ਵੋਟਾਂ ਪਵਾਈਆਂ, ਦੂਜੀਆਂ ਪਾਰਟੀਆਂ ਨੂੰ ਵੋਟਾਂ ਪਵਾਈਆਂ। ਈਵਨ ਕਿ ਸਾਡੀ ਦਿੱਲੀ ਤੋਂ ਜਿਹੜੀ ਟੀਮ ਆਈ ਸੀ, ਇਹਨਾਂ ਚੋਂ ਕਈ ਨੁਮਾਇੰਦਿਆਂ ਨੂੰ ਕਾਂਗਰਸ ਨੂੰ ਵੋਟਾਂ ਪਾਉਂਦਿਆਂ ਨੂੰ ਬਾਹਰ ਕੱਢਿਆ ਸੀ। ਦੂਸਰਾ, ਇਹ ਕੀ ਬੋਲੇ ਨੇ, ਕੀ ਨਹੀਂ ਬੋਲੇ, ਮੈਨੂੰ ਉਸਦਾ ਕੋਈ ਮਤਲਬ ਨਹੀਂ। ਮੈਂ ਇੱਕ ਗੱਲ ਕਹੂੰਗੀ, ਹਾਥੀ ਆਪਦੀ ਮਸਤ ਚਾਲ ਚੱਲਦਾ, ਕੁੱਤੇ ਜੋ ਭੌਂਕਦੇ ਭੌਂਕਦੇ ਰਹਿਣ, ਮੈਨੂੰ ਇਸਦਾ ਕੋਈ ਫਰਕ ਨਹੀਂ ਪੈਂਦਾ, ਚਾਹੇ ਇਹ ਨੇ ਚਾਹੇ ਦੂਸਰੀਆਂ ਪਾਰਟੀਆਂ ਦੇ ਲੋਕ ਨੇ। ਮੇਰਾ ਮਕਸਦ ਹੈ, ਮੈਨੂੰ ਮੇਰੀ ਪਾਰਟੀ ਨੇ ਚੁਣਿਆ, ਮੇਰੀ ਪਾਰਟੀ ਨੇ, ਇਹਨਾਂ ਨੇ ਮੇਰੀ ਟਿਕਟ ਕਟਵਾਉਣ ਵੇਲੇ ਵੀ ਬਹੁਤ ਜ਼ੋਰ ਲਾਇਆ ਸੀ। ਮੇਰੀ ਪਾਰਟੀ ਨੇ ਮੇਰੀ ਮਿਹਨਤ, ਮੇਰੀ ਪਾਰਟੀ ਪ੍ਰਤੀ ਲਾਇਲਟੀ ਦੇਖ ਕੇ ਮੈਨੂੰ ਟਿਕਟ ਦਿੱਤੀ। ਮੇਰੀ ਰਾਜਪੁਰਾ ਦੀ ਜਨਤਾ ਨੇ ਮੈਨੂੰ ਇਸ ਸੀਟ ਤੇ ਬਿਠਾਇਆ।
ਮੈਂ ਰਾਜਪੁਰਾ 'ਚ ਉਹ ਕੰਮ ਕਰ ਰਹੀ ਹਾਂ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ। ਫੋਰ ਐਗਜ਼ਾਮਪਲ, ਨਲਾਸ ਮੰਦਰ ਦਾ ਕੱਟ ਜਿਹੜਾ ਹੁਣ ਟੋਟਲ ਪਾਈਪਲਾਈਨ ਚੇਂਜ ਹੋ ਰਹੀ ਹੈ, ਉਹ ਆਊਟਰ ਕਲੋਨੀਆਂ ਦੀ ਹਾਲਤ ਸੁਧਾਰੀ ਗਈ ਹੈ। ਜਿਹੜਾ ਜਨਤਾ ਸਕੂਲ ਦਾ ਪੁਲ ਸੀਗਾ, ਇਹ ਕਾਂਗਰਸ ਸਰਕਾਰ ਵੇਲੇ ਉਹਨਾਂ ਨੂੰ ਲੈਟਰ ਆਈ ਹੋਈ ਸੀਗੀ ਵੀ ਇਹ 'ਚ ਜਿਹੜੀਆਂ ਅੜਚਨ ਹੈ ਉਹਨੂੰ ਦੂਰ ਕੀਤਾ ਜਾਵੇ, ਕਿਸੇ ਨੇ ਨਹੀਂ ਕੀਤਾ, ਉਹ ਕੰਮ ਹੋ ਰਿਹਾ ਹੈ। ਬਹੁਤ ਜਲਦੀ ਜਿਹੜਾ ਧਮੋਲੀ ਫਾਟਕ ਹੈ ਉੱਥੇ ਅੰਡਰਪਾਸ ਬਣਨ ਜਾ ਰਿਹਾ ਹੈ। ਹੋਰ ਵੀ ਬਹੁਤ ਕੰਮ ਹੈ। ਤਾਂ ਮੇਰਾ ਕਹਿਣ ਦਾ ਮਤਲਬ ਹੈ ਮੈਂ ਸਿਰਫ ਕੰਮ ਕਰ ਰਹੀ ਹਾਂ। ਜਿੱਦਣ ਮੇਰੀ ਜਨਤਾ ਨੇ ਮੈਨੂੰ ਕਿਹਾ ਵੀ ਤੁਸੀਂ ਆਹ ਗਲਤ ਕੰਮ ਕੀਤਾ ਹੈ ਜਾਂ ਇਹ ਕੰਮ ਤੁਸੀਂ ਗਲਤ ਹੋ ਤੁਸੀਂ ਇੱਥੇ, ਮੈਂ ਉਹਨਾਂ ਨੂੰ ਜਵਾਬ ਦੇਵਾਂਗੀ, ਮੈਂ ਇਹਨਾਂ ਨੂੰ ਜਵਾਬ ਦੇਣਾ ਵੀ ਨਹੀਂ ਜ਼ਰੂਰੀ।
ਮੈਡਮ ਜੀ, ਅਜਿਹੀ ਗਤੀਵਿਧੀਆਂ ਨਾਲ ਪਾਰਟੀ ਨੂੰ ਵਿਕਾਸ ਨਹੀਂ
ਕੋਈ ਗੱਲ ਨਹੀਂ, ਪਾਰਟੀ ਉਸ ਦਾ ਐਕਸ਼ਨ ਲਊਗੀ ਜਿਹੜੀਆਂ ਗਤੀਵਿਧੀਆਂ ਕਰਦੇ ਨੇ, ਕਿਉਂਕਿ ਕਿਸੇ ਦੀ ਤਰੱਕੀ ਬਰਦਾਸ਼ਤ ਨਹੀਂ ਹੁੰਦੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦਿੰਦੀ ਹਾਂ, ਜਦੋਂ ਮੈਨੂੰ ਟਿਕਟ ਮਿਲੀ, ਅਸੀਂ ਜਿਹੜੇ ਸੀਨੀਅਰ ਆਗੂ ਕਹਾਉਂਦੇ ਆਪਦੇ ਆਪ ਨੂੰ ਬੰਤ ਸਿੰਘ ਜੀ, ਉਹਨਾਂ ਕੋਲੇ ਗਏ ਸਾਰੇ ਟੀਮ ਇਕੱਠੀ ਹੋ ਕੇ ਜੀ ਤੁਸੀਂ ਸਾਥ ਚੱਲੋ। ਤਾਂ ਉਹਨਾਂ ਦਾ ਕੀ ਸੀ, ਤੁਸੀਂ ਕਹਿੰਦੇ ਬਾਹਰੋਂ ਆ ਕੇ ਸਾਨੂੰ ਖੁੰਝੇ ਲਾਤਾ। ਖੁੰਝੇ ਕੌਣ ਕਿਸੇ ਨੂੰ ਲਾ ਸਕਦਾ? ਮੇਰੇ 'ਚ ਕਾਬਲੀਅਤ ਸੀ, ਮੈਂ ਮਿਹਨਤ ਕੀਤੀ ਸੀ, ਤਾਂ ਹੀ ਮੇਰੀ ਪਾਰਟੀ ਨੇ ਮੈਨੂੰ ਅੱਗੇ ਕੀਤਾ। ਸ਼ੇਰ ਸਿੰਘ ਜੀ ਨੂੰ ਫੋਨ ਕੀਤਾ, ਕਹਿੰਦੇ ਜੀ ਇੱਕ ਜਨਾਨੀ ਨੂੰ ਟਿਕਟ ਮਿਲੀ ਹੈ, ਕੋਈ ਚੱਜ ਦੇ ਬੰਦੇ ਨੂੰ ਮਿਲੀ ਹੁੰਦੀ ਤਾਂ ਅਸੀਂ ਸਾਥ ਲੱਗਦੇ। ਮਤਲਬ ਇਹਨਾਂ ਲਈ ਔਰਤਾਂ ਦੀ ਤਾਂ ਇਹ ਕਦਰ ਹੈ ਕਿ ਇੱਕ ਔਰਤ ਕੰਮ ਨਹੀਂ ਕਰ ਸਕਦੀ। ਇਹਨਾਂ ਤੋਂ ਹਜਮ ਇਹ ਨਹੀਂ ਹੋ ਰਿਹਾ ਕਿ ਇੱਕ ਔਰਤ ਵੀ ਕਦੇ ਕੰਮ ਕਰ ਸਕਦੀ ਹੈ। ਰਾਜਪੁਰੇ ਦੇ ਇਤਿਹਾਸ 'ਚ ਪਹਿਲੀ ਵਾਰ ਹੈ ਕਿ ਇੱਕ ਔਰਤ ਨੂੰ ਮੌਕਾ ਦਿੱਤਾ ਰਾਜਪੁਰੇ ਨੇ, ਔਰ ਅਸੀਂ ਉਹ ਕੰਮ ਕਰ ਰਹੇ ਹਾਂ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ ਸੀਗੇ। ਇਹ ਉਦੋਂ ਨਹੀਂ ਬੋਲੇ ਜਦੋਂ ਮੈਂ ਤਹਿਸੀਲਦਾਰ ਨੂੰ ਸਭ ਤੋਂ ਪਹਿਲਾਂ ਆ ਕੇ ਰਾਜਪੁਰੇ ਦਾ ਤਹਿਸੀਲਦਾਰ ਸਸਪੈਂਡ ਹੋਇਆ ਸੀਗਾ, ਤੁਹਾਨੂੰ ਸਭ ਨੂੰ ਪਤਾ, ਉਦੋਂ ਨਹੀਂ ਬੋਲੇ। ਇਹ ਚੰਗਾ ਕੰਮ ਨਹੀਂ ਬੋਲ ਸਕਦੇ, ਇਹ ਜੋ ਬੋਲਦੇ ਆ ਬੋਲਦੇ ਰਹਿਣ। ਬਾਕੀ ਮੈਨੂੰ ਮੇਰੇ ਬਜ਼ੁਰਗਾਂ ਦੀ ਇੱਕ ਗੱਲ ਯਾਦ ਆਉਂਦੀ ਹੈ, ਬਜ਼ੁਰਗ ਕਹਿੰਦੇ ਹੁੰਦੇ ਆ ਕਿ ਜਦੋਂ ਕਿਸੇ ਦੀ ਤਰੱਕੀ ਹੁੰਦੀ ਹੈ ਨਾ, ਉਦੋਂ ਦੁਸ਼ਮਣ ਬਹੁਤ ਇਕੱਠੇ ਹੁੰਦੇ ਆ। ਤਾਂ ਮੈਨੂੰ ਅੱਜ ਇੱਕ ਹੌਸਲਾ ਹੈ, ਮੈਨੂੰ ਇਹ ਲੱਗਦਾ ਹੈ ਕਿ ਮੈਂ ਤਰੱਕੀ ਕਰ ਰਹੀ ਹਾਂ ਤਾਂ ਹੀ ਇਹ ਦੁਸ਼ਮਣਾਂ ਦਾ ਝੁੰਡ ਇਕੱਠਾ ਹੋ ਰਿਹਾ। ਉਹ ਗੱਲ ਹੈ ਕਿ ਕਹਿੰਦੇ ਗਿੱਦੜਾਂ ਦਾ ਝੁੰਡ ਫਿਰਦਾ ਹੈ ਤੇ ਸ਼ੇਰ ਮਾਰਨਾ, ਸ਼ੇਰ ਨੂੰ ਕੋਈ ਨਹੀਂ ਮਾਰ ਸਕਦਾ। ਮੈਨੂੰ ਮੇਰੀ ਜਨਤਾ ਦਾ ਭਰੋਸਾ ਹੈ, ਮੇਰੀ ਜਨਤਾ ਦਾ ਵਿਸ਼ਵਾਸ ਹੈ। ਜਿੱਦਣ ਮੇਰੀ ਜਨਤਾ ਕਹੂਗੀ ਮੈਂ ਗਲਤ ਹਾਂ, ਮੈਂ ਉੱਦਣ ਉਹਨਾਂ ਦਾ ਜਵਾਬ ਦਊਂ।
ਮੈਡਮ, ਤੁਸੀਂ ਇਹਨਾਂ ਸੰਬੰਧ ਦੇ ਵਿੱਚ ਆਪਣੇ ਪਾਰਟੀ ਹਾਈ ਕਮਾਂਡ ਨੂੰ ਤੁਸੀਂ ਚਿੱਠੀ ਭੇਜੋਗੇ?
ਬਿਲਕੁਲ ਜੀ, ਸਾਡੇ ਜਿੰਨੇ ਵੀ ਵਲੰਟੀਅਰ ਹੈ, ਬਲਾਕ ਪ੍ਰਧਾਨ ਹੈ, ਉਹ ਸਾਰੇ ਲਿਖ ਕੇ ਭੇਜ ਰਹੇ ਨੇ ਕਿ ਇਹ ਰਾਜਪੁਰੇ ਵਿੱਚ ਸਾਡੇ ਐਮਐਲਏ ਦੀ ਅਕਸ਼ ਨੂੰ ਖਰਾਬ ਕਰਨ ਦਾ ਇਹਨਾਂ ਨੇ ਗਲਤ ਕੀਤਾ, ਉਹ ਤੇ ਜ਼ਰੂਰ ਐਕਸ਼ਨ ਹੋਊ।
ਕੀ ਆਪਾਂ ਇਹਨਾਂ ਨੂੰ ਆਪਾਂ ਆਪਣੇ ਪਾਰਟੀ ਵਰਕਰ ਮੰਨਦੇ ਹਾਂ? ਮਤਲਬ
ਮੈਂ ਨਹੀਂ ਮੰਨਦੀ, ਕਿਉਂਕਿ ਨਾ ਇਹ 17 'ਚ ਸੀ, ਨਾ ਇਹ 19 'ਚ ਸੀ। 19 'ਚ ਵੀ ਇਹਨਾਂ ਨੇ ਮਹਾਰਾਣੀ, ਜਦੋਂ ਮੈਂ 19 ਦੇ ਇਲੈਕਸ਼ਨ ਲੜੀ ਹਾਂ, ਇਹਨਾਂ ਨੇ ਕਿਹਾ ਕਾਂਗਰਸ ਦੀ ਸਰਕਾਰ ਹੈ, ਆਪਾਂ ਤਾਂ ਮਹਾਰਾਣੀ ਨੂੰ ਵੋਟਾਂ ਪਾਓ। ਨਾ ਇਹ 19 'ਚ ਸੀ, ਨਾ 17 'ਚ ਸੀ, ਨਾ 19 'ਚ ਸੀ, ਨਾ 22 'ਚ ਸੀ। ਤੇ ਹੁਣ ਚਾਹੇ ਕਹਿਣ ਨੂੰ ਪਾਰਟੀ ਵਰਕਰ ਕਹੀ ਜਾਣ, ਉਹ ਸਾਰੇ ਰਾਜਪੁਰੇ ਨੂੰ ਪਤਾ ਹੈ। ਔਰ ਮੈਂ ਇਹ ਵੀ ਕਹੂੰਗੀ 27 'ਚ ਦੇਖਿਓ ਇਹਨਾਂ 'ਚੋਂ ਕਿੰਨੇ ਕੁ ਇੱਥੇ ਖੜਦੇ ਆ ਤੇ ਕਿੰਨੇ ਕੁ ਭੱਜਣਗੇ, ਉਹ ਵੀ ਤੁਹਾਡੇ ਸਾਹਮਣੇ ਆ ਜਾਊ।
ਮੈਡਮ, ਜਦੋਂ
ਇਹਨਾਂ ਨੇ ਮੈਡਮ ਦੀ ਟਿਕਟ ਰੋਕਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਸੀ, ਉਹ ਨਹੀਂ ਰੋਕ ਸਕੇ। ਜਿਹਦੇ ਸਿਰ ਤੇ ਤਾਜ ਪਰਮਾਤਮਾ ਨੇ ਸਜਾਣਾ, ਕੋਈ ਨਹੀਂ ਰੋਕ ਸਕਦਾ। ਮੇਰੀ ਪਾਰਟੀ ਨੂੰ ਜੇ ਮੇਰੇ ਤੇ ਭਰੋਸਾ ਹੈ ਤਾਂ ਖਜ਼ਾਨਚੀ ਵਰਗੀਆਂ ਜ਼ਿੰਮੇਵਾਰੀਆਂ ਮੇਰੀ ਪਾਰਟੀ ਨੇ ਮੈਨੂੰ ਦਿੱਤੀਆਂ। ਅੱਜ ਵੀ ਮੇਰੀ ਪਾਰਟੀ 'ਚ ਜੋ ਮੈਨੂੰ ਮਾਣ ਮਿਲਦਾ ਹੈ, ਮੈਂ ਉਹਦੇ ਲਈ ਪਾਰਟੀ ਦਾ ਹਮੇਸ਼ਾ ਧੰਨਵਾਦ ਕਰਦੀ ਹਾਂ। ਮੈਂ ਉਹੀ ਕਹਿੰਦੀ ਹਾਂ, ਨਾ ਮੈਨੂੰ ਇਹਨਾਂ ਦੇ ਸਰਟੀਫਿਕੇਟਾਂ ਦੀ ਲੋੜ ਹੈ ਤੇ ਨਾ ਮੈਨੂੰ ਲੋੜ ਪੈਣੀ ਹੈ। ਮੈਨੂੰ ਮੇਰੀ ਜਨਤਾ ਜਿਹਨੇ ਇੱਥੇ ਚੁਣ ਕੇ ਬਿਠਾਇਆ, ਮੈਂ ਆਪਦੇ ਜਨਤਾ ਦੇ ਕੰਮ ਕਰ ਰਹੀ ਹਾਂ ਔਰ ਮੈਂ ਤੁਹਾਡੇ ਥਰੂ ਜਨਤਾ ਨੂੰ ਵੀ ਮੈਸੇਜ ਦੇ ਰਹੀ ਹਾਂ ਕਿ ਹਾਲੇ ਉਹ ਕੰਮ ਹੋਣੇ ਹੈ ਜਿਹੜੇ ਕਿ ਰਾਜਪੁਰੇ ਨੇ ਕਦੇ ਸੋਚਿਆ ਨਹੀਂ ਸੀ, ਜਿਹੜੇ ਕਹਿੰਦੇ ਸੀ ਇਹ ਤਾਂ ਹੋ ਹੀ ਨਹੀਂ ਸਕਦੇ। ਜਿਵੇਂ ਸਾਡੇ ਕੇਜਰੀਵਾਲ ਜੀ ਕਹਿੰਦੇ ਸੀ, ਕੋਈ ਕੰਮ ਇੰਪੋਸੀਬਲ ਨਹੀਂ, ਨੀਅਤ ਸਾਫ਼ ਹੋਣੀ ਚਾਹੀਦੀ ਹੈ। ਅਸੀਂ ਸਾਫ਼ ਨੀਅਤ ਨਾਲ ਕੰਮ ਕਰਨ ਲੱਗੇ ਹਾਂ ਤੇ ਉਹ ਕਰਦੇ।
ਬਹੁਤ ਸਾਰੇ ਨਹੀਂ ਬਾਤ ਕਰਦੇ ਆਪਣੇ ਲੱਗਦਾ ਹੈ ਬਹੁਤ ਬੜੇ
ਇਹ ਤਾਂ ਸ਼ੁਰੂ ਤੋਂ ਹੀ ਅਲੱਗ ਨੇ। ਇਹ ਮੇਰੇ ਨਾਲ ਕਦੋਂ ਸੀ, ਤੁਸੀਂ ਆਪ ਦੇਖੋ। ਇਹ ਟਿਕਟ ਵੇਲੇ ਮੇਰੇ ਨਾਲ ਸੀਗੇ ਜਾਂ ਇਲੈਕਸ਼ਨਾਂ ਵੇਲੇ ਮੇਰੇ ਨਾਲ ਸੀ, ਇਹ ਕਦੋਂ ਮੇਰੇ ਨਾਲ ਸੀ? ਇਹ ਤਾਂ ਸ਼ੁਰੂ ਤੋਂ ਅਲੱਗ ਹੈ। ਅੱਜ ਤੁਹਾਨੂੰ ਲੱਗਦਾ ਧੜਾ, ਇਹ ਧੜਾ ਨਹੀਂ ਹੈ। ਜਦੋਂ ਟਿਕਟਾਂ ਦੀ ਵਾਰੀ ਆਈ ਨਾ, ਤੁਹਾਡੇ ਸਾਹਮਣੇ ਇਹੀ ਇੱਕ ਦੂਜੇ ਦੀਆਂ ਟੰਗਾਂ ਖਿੱਚਦੇ ਦੇਖਦੇ। ਇਹ ਸਾਰੇ ਐਮਐਲਏ ਦੇ ਕੈਂਡੀਡੇਟ ਹੈ, ਇਹ ਇੱਕ ਦੂਜੇ ਦੀਆਂ ਟੰਗਾਂ ਇਹੀ ਖਿੱਚਣਗੇ, ਕੋਈ ਧੜਾ ਨਹੀਂ ਹੈ। ਇਹ ਐਮਐਲਏ ਦੇ ਕੈਂਡੀਡੇਟ ਹੈ। 27 'ਚ ਤੁਸੀਂ ਦੇਖਿਓ ਇੱਕ ਦੂਜੇ ਦੀਆਂ ਟੰਗਾਂ ਕਿਵੇਂ ਖਿੱਚਣਗੇ।
ਕੀ ਇਹ ਲੱਗਦਾ ਤੁਹਾਡੀ ਪਰ ਤੁਹਾਡੀ ਪੰਜਾਬ ਸਰਕਾਰ ਉਸ ਕਿੱਦਾਂ ਦਾ ਸਰਕਾਰ ਹੈ?
ਕੋਈ ਉਹ 'ਚ ਕੋਈ ਕਾਬਲੀਅਤ ਹੋਊਗੀ, ਕੋਈ ਕਾਬਲੀਅਤ ਦੇਖੀ ਹੋਊਗੀ। ਆਮ ਆਦਮੀ ਪਾਰਟੀ ਆਮ ਲੋਕਾਂ ਨੂੰ ਅਹੁਦੇ ਦਿੰਦੀ ਹੈ। ਹੋ ਸਕਦਾ ਇਹਨਾਂ ਨੇ ਕੋਈ ਅੱਛਾ ਕੰਮ ਕੀਤਾ ਹੋਵੇ, ਉਹਦਾ ਇਹਨਾਂ ਨੂੰ ਇਨਾਮ ਦਿੱਤਾ ਗਿਆ ਹੋਵੇ। ਉਹ 'ਚ ਕੋਈ ਗੱਲ ਨਹੀਂ ਹੈ। ਪਰ ਮੈਂ ਇੱਕੋ ਹੀ ਗੱਲ ਕਹਿੰਦੀ ਹਾਂ, ਇਹ ਨਾ ਪਾਰਟੀ ਨਾਲ ਪਹਿਲਾਂ ਸੀ ਤੇ ਨਾ ਹੁਣ ਹੈ। 2027 ਤੁਹਾਡੇ ਅੱਗੇ ਪਿਕਚਰ ਸਾਹਮਣੇ ਆ ਜੂ, ਜਦੋਂ ਟਿਕਟਾਂ ਦੇ ਵਕਤ ਟਿਕਟਾਂ ਦੀ ਵਾਰੀ ਆਈ, ਇਹ ਇਹੀ ਲੋਕ ਇੱਕ ਦੂਜੇ ਦੀਆਂ ਟੰਗਾਂ ਖਿੱਚਦੇ ਤੁਹਾਨੂੰ ਮਿਲਣਗੇ।
ਮੈਡਮ, ਜਿਹੜਾ ਅਨਾਜ ਮੰਡੀ ਦੇ ਵਿੱਚ ਐਪੀਸੋਡ ਹੋਇਆ ਜੀ, ਕੀ ਇਹ ਵੀ ਇਹਦੇ ਇਸੇ ਤੁਹਾਡੇ ਬੱਚੇ ਹਿੱਸਾ ਸੀ?
ਨਹੀਂ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੀ। ਬਸ ਮੈਂ ਅਨਾਜ ਮੰਡੀ 'ਚ ਇੱਕ ਗੱਲ ਕਹੂੰਗੀ ਕਿ ਕੋਈ ਵੀ ਵਪਾਰੀ ਹੈ, ਕੋਈ ਵੀ ਬੰਦਾ ਹੈ, ਕਿਸੇ ਨੂੰ ਚੋਰ ਕਹਿਣਾ ਬਹੁਤ ਗਲਤ ਹੈ। ਜੇ ਤੁਹਾਨੂੰ ਕੋਈ ਬੰਦਾ ਗਲਤ ਲੱਗਦਾ ਹੈ, ਜੇ ਉੱਥੇ ਮੰਡੀ 'ਚ ਕੋਈ ਚੋਰੀ ਸੀ, ਉਹ ਚੋਰੀ ਫੜ ਕੇ ਦਿਖਾਉਂਦੇ, ਉਹਦੀ ਸਜ਼ਾ ਨਾਲ ਮੈਂ ਵੀ ਦਿੰਦੀ। ਮੈਂ ਨਹੀਂ ਚਾਹੂੰਗੀ ਰਾਜਪੁਰੇ ਵਿੱਚ ਕੋਈ ਗਲਤ ਕੰਮ ਹੋਵੇ, ਪਰ ਕਿਸੇ ਨੂੰ ਬਿਨਾਂ ਗੱਲ ਤੋਂ ਚੋਰ ਕਹਿਣਾ ਤਾਂ ਉਹਦੇ ਲਈ ਤੁਹਾਨੂੰ ਪਤਾ ਹੀ ਹੈ ਸਾਰਾ ਐਪੀਸੋਡ ਕੀ ਹੋਇਆ ਤੇ ਉਹ ਕਿਵੇਂ ਕਲੀਅਰ ਹੋਇਆ।
ਤੁਹਾਡੇ ਬਾਰੇ ਜਿਹੜੇ
ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਵੀ ਹਾਥੀ ਆਪਦੀ ਮਸਤ ਚਾਲ ਚੱਲਦਾ, ਕੁੱਤੇ ਭੌਂਕ ਰਹੇ। ਮੈਂ ਕਿਹਦਾ ਕਿਹਦਾ, ਗਲੀ ਗਲੀ ਕੁੱਤੇ ਹੈ, ਕਿਹਦਾ ਕਿਹਦਾ ਜਵਾਬ ਦੇਵਾਂਗੀ? ਮੈਂ ਆਪਦਾ ਕੰਮ ਕਰ ਰਹੀ ਹਾਂ, ਕੰਮ ਕਰੂੰਗੀ। ਮੇਰੀ ਜਨਤਾ ਮੇਰੇ ਨਾਲ ਹੈ, ਜਨਤਾ ਦਾ ਆਸ਼ੀਰਵਾਦ ਮੇਰੇ ਨਾਲ।